ਸਵੇਰੇ ਕਰਾਂ ਜਾਂ ਸ਼ਾਮੀ ਕਰਾਂ ਜਾਂ ਰਾਤ ਨੂੰ ਕਰਾਂ, ਤੁਹਾਡੀ ਜਿਹੜੀ ਲਾਈਫ ਆ ਉਹ ਕਿਉਂ ਨਹੀਂ ਚੇਂਜ ਹੋ ਸਕਦੀ ਹੈਗੀ? ਜੇ ਤੁਸੀਂ 24 ਘੰਟੇ ਆਪਣੇ ਕੋਲ ਫੋਨ ਨਹੀਂ ਰੱਖੋਗੇ ਨਾ, ਤੁਹਾਡੇ ਸਾਰਿਆਂ ਕੋਲ 24 ਘੰਟੇ ਆ ਆਪਣੇ, ਤੁਹਾਡੀ ਜਿਹੜੀ ਜ਼ਿੰਦਗੀ ਆ ਦੇਖੋ ਯਾਰ ਬਹੁਤ ਹੀ ਜ਼ਿਆਦਾ ਬਦਲ ਜੇਗੀ। ਸਾਡੀ ਅਟੈਚਮੈਂਟ ਖਾਣੇ ਨਾਲ ਨਹੀਂ ਹੋਊਗੀ, ਉਦੋਂ ਤੱਕ ਸਾਨੂੰ ਖਾਣਾ ਨਹੀਂ ਲੱਗੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਨਾ ਮੈਂ ਤੁਹਾਡੇ ਨਾਲ 6 ਇਹੋ ਜਿਹੀਆਂ ਗੱਲਾਂ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹ 6 ਗੱਲਾਂ ਨੂੰ, ਉਹ ਯਾਨੀ ਕਿ ਉਹ 6 ਆਦਤਾਂ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਉਹਨਾਂ ਨੂੰ ਫੋਲੋ ਕਰੋਗੇ ਨਾ, ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਦੇਖੋ ਯਾਰ ਬਹੁਤ ਹੀ ਜ਼ਿਆਦਾ ਬਦਲ ਜੇਗੀ। ਕਿਉਂਕਿ ਮੈਂ ਖੁਦ ਉਹ 6 ਗੱਲਾਂ ਨੂੰ ਫੋਲੋ ਕਰਦਾ ਹੀ ਕਰਦਾ ਵਾਂ। ਜਦੋਂ ਦਾ ਮੈਂ ਉਹ 6 ਗੱਲਾਂ ਨੂੰ ਮੈਂ ਫੋਲੋ ਕਰਨ ਲੱਗਿਆ ਨਾ, ਤਾਂ ਮੇਰੀ ਲਾਈਫ ਦੇ ਵਿੱਚ ਬਹੁਤ ਕੁਝ ਚੇਂਜ ਹੋ ਗਿਆ, ਹਨਾ। ਸੋ ਮੈਂ ਸੋਚਿਆ ਯਾਰ ਜੇ ਮੇਰੀ ਲਾਈਫ ਉਹ 6 ਗੱਲਾਂ ਦੇ ਨਾਲ ਚੇਂਜ ਹੋ ਸਕਦੀ ਆ, ਤਾਂ ਤੁਹਾਡੀ ਜਿਹੜੀ ਲਾਈਫ ਆ ਉਹ ਕਿਉਂ ਨਹੀਂ ਚੇਂਜ ਹੋ ਸਕਦੀ ਹੈਗੀ? ਤੇ ਉਹ ਜਿਹੜੀ 6 ਗੱਲਾਂ ਨੇ ਵੀ ਤੁਹਾਡੇ ਸਾਰਿਆਂ ਨਾਲ ਮੈਨੂੰ ਸ਼ੇਅਰ ਕਰਨੀਆਂ ਚਾਹੀਦੀਆਂ ਨੇ, ਹਨਾ। ਸੋ ਉਹ ਕਿਹੜੀਆਂ 6 ਗੱਲਾਂ ਨੇ ਜੀ, ਆਓ ਜੀ ਆਪਾਂ ਗੱਲ ਕਰਦੇ ਹਾਂ, ਹਨਾ। ਦੇਖੋ ਜੀ, ਜਿਹੜੀਆਂ ਉਹ 6 ਆਦਤਾਂ ਨੇ ਨਾ, ਜੇ ਤੁਸੀਂ ਇਹ 6 ਆਦਤਾਂ ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ, ਯਾਨੀ ਕਿ ਫੋਲੋ ਕਰਨਾ ਸ਼ੁਰੂ ਕਰ ਦੋਗੇ ਨਾ, ਤੁਹਾਡੀ ਜ਼ਿੰਦਗੀ ਦੇਖਿਓ ਕੁਝ ਦਿਨਾਂ ਦੇ ਵਿੱਚ ਹੀ ਬਦਲ ਜੇਗੀ, ਹਨਾ। ਸੋ ਨੰਬਰ 1 ਦੇ ਉੱਤੇ ਹੈਗਾ ਜੀ, ਹਮੇਸ਼ਾ ਸਵੇਰੇ ਰੋਜ਼ ਤੁਸੀਂ ਮਤਲਬ ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਯਾਰ ਮੈਂ 4, 4:30 ਵਜੇ ਮੈਂ ਉੱਠ ਜਾ ਕਰਨਾ, ਕੁਛ ਵੀ ਹੋ ਜੇ ਵੀ ਮੈਂ 4, 4:30 ਵਜੇ ਮੈਂ ਉੱਠਣਾ ਹੀ ਉੱਠਣਾ ਵਾ। ਜ਼ਿਆਦਾਤਰ ਕੀ ਹੁੰਦਾ ਵਾ, ਅਸੀਂ ਉੱਠਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਉੱਠਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸੀਂ ਉੱਠ ਨਹੀਂ ਪਾਉਂਦੇ ਹੈਗੇ। ਸਾਨੂੰ ਇਹ ਹੁੰਦਾ ਵੀ ਚੱਲ ਕੋਈ ਗੱਲ ਨਹੀਂ ਯਾਰ, 5 ਮਿੰਟ ਹੋਰ ਸੋ ਜਾਈਏ, 10 ਮਿੰਟ ਹੋਰ ਸੋ ਜਾਈਏ, 15 ਮਿੰਟ ਹੋਰ ਸੋ ਜਾਈਏ, ਹਨਾ। ਸਾਨੂੰ ਐਂ ਹੁੰਦਾ ਅਸੀਂ 5-10 ਮਿੰਟ ਦਾ ਅਸੀਂ ਮਤਲਬ ਵੀ ਆਪਣੇ ਆਪ ਨੂੰ ਲਾਲਚ ਜਿਹਾ ਦੇ ਕੇ ਅਸੀਂ 2-3 ਘੰਟੇ ਕੱਢ ਦਿੰਦੇ, ਸਾਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਯਾਰ ਟਾਈਮ ਇੰਨੀ ਛੇਤੀ ਕਿਵੇਂ ਨਿਕਲ ਗਿਆ। ਸੋ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਯਾਰ ਮੈਂ ਜਲਦੀ ਹੀ ਉੱਠਣਾ ਵਾ, ਕਿਉਂਕਿ ਸਾਡੀ ਬੋਡੀ ਦੇ ਵਿੱਚ ਨਾ ਦੋ ਤਰ੍ਹਾਂ ਦੇ ਮਤਲਬ ਵੀ ਜੇ ਕਹੀਏ ਇਨਸਾਨ ਹੋਰ ਵੱਸਦੇ ਨੇ। ਇੱਕ ਮੰਨ ਕੇ ਚੱਲੋ ਨਕਾਰਾਤਮਕ ਸੋਚ, ਇੱਕ ਹੁੰਦੀ ਸਕਾਰਾਤਮਕ ਸੋਚ, ਹਨਾ। ਤੇ ਇੱਕ ਜਿਹੜੀ ਸਾਨੂੰ ਇੱਕ ਤਾਂ ਸਾਡਾ ਦਿਲ ਕਹਿੰਦਾ ਵਾ ਵੀ ਯਾਰ ਉੱਠ, ਆਪਾਂ ਕੰਮ ਕਰਨਾ ਵਾ, ਆਪਣੇ ਆਹ ਕੰਮ ਪੈਂਡਿੰਗ ਪਿਆ। ਇੱਕ ਆਪਣੀ ਸੋਚ ਕਹਿੰਦੀ ਨਹੀਂ ਯਾਰ ਕੋਈ ਗੱਲ ਨਹੀਂ, ਉੱਠ ਜਾ, 5 ਮਿੰਟ ਹੋਰ ਸੋ ਲਾ, ਕੁਛ ਨਹੀਂ ਹੁੰਦਾ ਹੈਗਾ, ਹਨਾ। ਸੋ ਇੱਕ ਵਾਰੀ ਹਿੰਮਤ ਜਿਹੀ ਮਾਰ ਕੇ ਤੁਹਾਨੂੰ ਉੱਠਣਾ ਹੀ ਪੈਣਾ ਵਾ। ਜੇ ਤੁਸੀਂ ਸਵੇਰੇ 4 ਵਜੇ ਉੱਠ ਗਏ ਨਾ, ਤਾਂ ਸਮਝ ਲਓ ਤੁਸੀਂ ਬਹੁਤ ਸਾਰੇ ਲੋਕਾਂ ਤੋਂ ਤੁਸੀਂ ਅੱਗੇ ਨਿਕਲ ਜਾਓਗੇ। ਜਿਹੜੇ ਲੋਕ ਮੰਨ ਕੇ ਚੱਲੋ ਜਿਹੜੇ ਲੋਕ 6 ਵਜੇ ਜਾਂ 7 ਵਜੇ ਉੱਠਦੇ ਨੇ ਨਾ, ਯਾਨੀ ਕਿ ਉਹਨਾਂ ਤੋਂ ਤੁਸੀਂ 2-3 ਘੰਟੇ ਐਡਵਾਂਸ ਹੋ ਜਾਓਗੇ, ਠੀਕ ਹੈ ਜੀ। ਨੰਬਰ 2 ਤੇ ਉੱਤੇ ਹੈਗਾ ਜੀ ਵਰਕਆਊਟ। ਸਵੇਰੇ ਵਰਕਆਊਟ ਜ਼ਰੂਰ ਕਰਿਆ ਕਰੋ। ਦੇਖੋ ਹਮੇਸ਼ਾ ਆਪਣੇ ਲਈ, ਮੈਂ ਤੁਹਾਨੂੰ ਆਪਣੀ ਹਰੇਕ ਵੀਡੀਓ ਦੇ ਵਿੱਚ ਕਹਿੰਦਾ ਯਾਰ ਸਿਰਫ ਆਪਣੇ ਲਈ ਤੁਸੀਂ 1 ਘੰਟਾ ਜ਼ਰੂਰ ਕੱਢੋ। ਤੁਹਾਡੇ ਸਾਰਿਆਂ ਕੋਲ 24 ਘੰਟੇ ਆ, ਆਪਣੇ ਸਾਰਿਆਂ ਕੋਲ 24 ਘੰਟੇ ਆ, ਠੀਕ ਹੈ ਜੀ।
ਹਰ ਇੱਕ ਇਨਸਾਨ ਨੇ ਆਪਣਾ ਟਾਈਮ ਮੈਨੇਜਮੈਂਟ ਆ ਜਿਹੜਾ ਆਪ ਸੈੱਟ ਕਰਨਾ ਵਾ। ਉਹਦੇ ਵਿੱਚ ਤੁਸੀਂ 1 ਘੰਟਾ ਆਪਣਾ ਆਪ ਸੈੱਟ ਕਰਨਾ ਵਾ ਵੀ ਯਾਰ ਮੈਂ ਆਪਣਾ ਵਰਕਆਊਟ ਜਿਹੜਾ ਕਰਨਾ ਹੀ ਕਰਨਾ, ਯਾਨੀ ਕਿ ਮੈਂ 1 ਘੰਟਾ ਆਪਣੇ ਸਰੀਰ ਨੂੰ ਦੇਣਾ ਹੀ ਦੇਣਾ ਵਾ। ਬਾਕੀ 23 ਘੰਟੇ ਜੋ ਮਰਜ਼ੀ ਕਰੀ ਚੱਲੋ, ਪਰ 1 ਘੰਟਾ ਮੈਂ ਆਪਣੇ ਸਰੀਰ ਨੂੰ ਦੇਣਾ ਵਾ, ਯਾਨੀ ਕਿ ਮੈਨੂੰ ਫਿੱਟ ਰੱਖਣਾ, ਤੰਦਰੁਸਤ ਰੱਖਣਾ ਵਾ। ਆਪਾਂ ਪੈਸਾ ਕਾਹਦੇ ਵਾਸਤੇ ਕਮਾਈ ਜਾਂਦੇ ਆ? ਠੀਕ ਹੈ ਨਾ, ਆਪਾਂ ਸਿਹਤਮੰਦ ਰਹਿਣ ਵਾਸਤੇ ਹੀ ਕਮਾਉਂਦੇ ਆ, ਰੋਟੀ ਖਾਣ ਵਾਸਤੇ ਹੀ ਕਮਾਉਂਦੇ ਆ। ਜੇ ਆਪਾਂ ਮੰਨ ਕੇ ਚਲੋ ਪੈਸਾ ਹੀ ਕਮਾਈ ਗਏ, ਆਪਾਂ ਆਪਣੇ ਸਰੀਰ ਵੱਲ ਧਿਆਨ ਹੀ ਨਹੀਂ ਦਿੱਤਾ ਹੈਗਾ, ਤਾਂ ਆਪਾਂ ਉਹ ਪੈਸੇ ਦਾ ਕੀ ਕਰਨਾ ਵਾ? ਜੇ ਆਪਾਂ ਬਿਮਾਰ ਹੋ ਗਏ, ਸਾਰੇ ਜਿੰਨੇ ਪੈਸੇ ਲਏ ਸੀ ਆਪਾਂ ਆਪਣੇ ਸਰੀਰ ਤੇ ਲਾ ਦਈਏ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ। ਸੋ ਇਸ ਕਰਕੇ 1 ਘੰਟਾ ਆਪਣੇ ਲਈ ਜ਼ਰੂਰ ਕੱਢੋ। ਸਵੇਰੇ ਉੱਠਣ ਸਾਰ ਵਰਕਆਊਟ ਜ਼ਰੂਰ ਕਰਿਆ ਕਰੋ। ਜਿਹੜਾ ਸਵੇਰ ਦਾ ਵਰਕਆਊਟ ਆ ਨਾ, ਉਹਨੇ ਤੁਹਾਡੀ ਉਮਰ ਵੀ ਲੰਬੀ ਕਰਨੀ ਆ, ਤੁਹਾਨੂੰ ਤੰਦਰੁਸਤ ਵੀ ਰੱਖਣਾ ਤੇ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਉਣਾ ਵਾ। ਸੋ ਸਵੇਰੇ ਉੱਠ ਕੇ ਵਰਕਆਊਟ ਜ਼ਰੂਰ ਕਰਿਆ ਹੀ ਕਰੋ, ਠੀਕ ਹੈ ਜੀ। ਨੰਬਰ 3 ਦੇ ਉੱਤੇ ਹੈਗਾ ਜੀ, ਹਰ ਰੋਜ਼ ਕੋਸ਼ਿਸ਼ ਕਰਿਆ ਕਰੋ ਯਾਰ ਕੋਈ ਵੀ ਕਿਤਾਬ ਲੈ ਲਓ। ਮੰਨ ਕੇ ਚੱਲੋ ਤੁਸੀਂ ਕੋਈ ਮੋਟੀਵੇਸ਼ਨ ਬੁੱਕ ਪੜ੍ਹਨਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਮਤਲਬ ਵੀ ਨਾਵਲ ਪੜ੍ਹਨਾ ਚਾਹੁੰਦੇ ਹੋ, ਜਾਂ ਫਿਰ ਨਾਵਲੇਟ ਪੜ੍ਹਨਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਕਹਾਣੀਆਂ ਪੜ੍ਹਨਾ ਚਾਹੁੰਦੇ ਹੋ, ਜਾਂ ਕਿਸੇ ਵੀ ਟੌਪਿਕ ਦੀ, ਕੋਈ ਵੀ ਟੌਪਿਕ ਦੀ ਤੁਸੀਂ ਕਿਤਾਬ ਪੜ੍ਹਨਾ ਚਾਹੁੰਦੇ ਹੋ, ਤੁਸੀਂ ਰੋਜ਼ ਕੋਸ਼ਿਸ਼ ਕਰਿਆ ਕਰੋ ਯਾਰ ਮੈਂ ਇੱਕ ਕਿਤਾਬ ਮੈਂ ਲੈ ਲਾਂ, ਮੈਂ ਰੋਜ਼ ਉਹਦਾ ਇੱਕ ਪੇਜ ਜਾਂ ਦੋ ਪੇਜ ਮੈਂ ਉਹਦੇ ਖਤਮ ਕਰਨੇ ਹੀ ਕਰਨੇ ਆ। ਉਹ ਤੁਸੀਂ ਆਪ ਸੈੱਟ ਕਰ ਲਓ ਵੀ ਮੈਂ ਸਵੇਰੇ ਕਰਾਂ ਜਾਂ ਸ਼ਾਮੀ ਕਰਾਂ ਜਾਂ ਰਾਤ ਨੂੰ ਕਰਾਂ। ਮੈਂ ਜਦੋਂ ਵੀ ਸਵੇਰੇ ਉੱਠਦਾ ਵਾ ਨਾ, ਮੈਂ ਕਿਤਾਬਾਂ ਰੱਖੀਆਂ ਹੋਈਆਂ ਨੇ ਆਪਣੇ ਕੋਲ, ਹਨਾ, ਮੈਂ ਕਿਤਾਬਾਂ ਪੜ੍ਹਦਾ ਰਹਿੰਦਾ ਵਾਂ। ਸਵੇਰੇ ਉੱਠਣ ਸਾਰ ਮੈਂ ਆਪਣੇ ਦੋ ਤਿੰਨ ਕੰਮ ਨੇ ਜਿਹੜੇ ਉਹ ਕਰਕੇ ਮੈਂ 20 ਮਿੰਟ ਮੈਂ ਆਪਣੀ ਇੱਕ ਕਿਤਾਬ ਪੜ੍ਹਦਾ ਹੀ ਪੜ੍ਹਦਾ ਵਾਂ। ਯਾਨੀ ਕਿ ਮੈਂ ਪੇਜ ਮਿੱਥ ਲੈਂਦਾ ਵੀ ਆਹ ਪੇਜ ਨੇ ਜਿਹੜੇ ਦੋ ਪੇਜ ਮੈਂ ਪੜ੍ਹਨੇ ਹੀ ਪੜ੍ਹਨੇ ਆ, ਚਾਹੇ ਉਹ 15 ਮਿੰਟ ਦੇ ਵਿੱਚ ਪੜ੍ਹੇ ਜਾਣ ਜਾਂ ਫਿਰ ਉਹ 20 ਮਿੰਟ ਦੇ ਵਿੱਚ ਪੜ੍ਹੇ ਜਾਣ। ਤੁਸੀਂ ਕਿਤਾਬ ਪੜ੍ਹਨੀ ਹੀ ਪੜ੍ਹਨੀ ਹੈ। ਜੇ ਰੋਜ਼ ਨਹੀਂ ਪੜ੍ਹ ਸਕਦੇ ਤਾਂ 2 ਜਾਂ 3 ਦਿਨ ਤਾਂ ਜ਼ਰੂਰ ਰੱਖੋ ਹੀ ਰੱਖੋ, ਯਾਰ ਮੈਂ ਕਿਤਾਬ ਪੜ੍ਹਨੀ ਹੀ ਪੜ੍ਹਨੀ ਆ। ਕਿਉਂਕਿ ਜੇ ਇੱਕ ਹਿਸਾਬ ਦਾ ਜੇ ਦੇਖਿਆ ਜਾਵੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਐਕਸਪੈਰੀਮੈਂਟ ਕਰਕੇ ਦੇਖਿਆ ਵਾ ਵੀ ਬੰਦਾ ਨਾ ਸਾਰਿਆਂ ਨਾਲੋਂ ਵੱਧ ਕਿਤਾਬਾਂ ਤੋਂ ਸਿੱਖਦਾ ਵਾ, ਉਹਨੂੰ ਹੋਰ ਕੋਈ ਚੀਜ਼ ਜਿਹੜੀ ਉਹ ਨਹੀਂ ਸਿਖਾ ਸਕਦੀ ਹੈਗੀ ਜਿਹੜੀ ਆ ਕਿਤਾਬਾਂ ਸਿਖਾ ਸਕਦੀਆਂ ਨੇ। ਸੋ ਇਸ ਕਰਕੇ ਕਿਤਾਬ ਆ ਜਿਹੜੀ ਉਹ ਜ਼ਰੂਰ ਪੜ੍ਹਿਆ ਕਰੋ, ਜਿਹੜਾ ਵੀ ਤੁਹਾਨੂੰ ਇੰਟਰਸਟ ਆ ਉਹੀ ਕਿਤਾਬ ਜ਼ਰੂਰ ਪੜ੍ਹਿਆ ਕਰੋ ਜੀ, ਠੀਕ ਹੈ ਜੀ। ਨੰਬਰ 4 ਦੇ ਉੱਤੇ ਹੈਗਾ ਜੀ, ਇੱਕ ਦਿਨ ਲਈ ਨਾ ਤੁਸੀਂ 24 ਘੰਟੇ ਲਈ ਤੁਸੀਂ ਆਪਣਾ ਫੋਨ ਆ ਜਿਹੜਾ ਬਿਲਕੁਲ ਯੂਜ਼ ਨਹੀਂ ਕਰਨਾ ਹੈਗਾ, ਆਪਣਾ ਫੋਨ ਬਿਲਕੁਲ ਯੂਜ਼ ਨਹੀਂ ਕਰਨਾ ਹੈਗਾ। ਉਹ ਤੁਸੀਂ ਕੋਈ ਵੀ ਦਿਨ ਰੱਖੋ ਜਿਸ ਦਿਨ ਤੁਸੀਂ ਫ੍ਰੀ ਹੁੰਦੇ ਹੋ, ਮੰਨ ਕੇ ਚੱਲੋ ਸੰਡੇ ਲਾ ਲਓ ਜਾਂ ਮੰਡੇ ਲਾ ਲਓ ਜਾਂ ਟਿਊਜ਼ਡੇ ਲਾ ਲਓ, ਕੋਈ ਵੀ ਦਿਨ ਲਾ ਲਓ, ਤੁਸੀਂ ਸੋਚ ਲਓ ਯਾਰ ਮੈਂ 24 ਘੰਟੇ ਵਾਸਤੇ ਆਪਣਾ ਫੋਨ ਆ ਜਿਹੜਾ ਉਹ ਯੂਜ਼ ਨਹੀਂ ਕਰਨਾ ਹੈਗਾ। ਨਾ ਮੈਂ ਕੋਈ ਮੈਸੇਜ ਦੇਖਣਾ ਹੈਗਾ, ਨਾ ਕਿਸੇ ਨੂੰ ਮੈਸੇਜ ਕਰਨਾ ਹੈਗਾ, ਨਾ ਕਿਸੇ ਨੂੰ ਕਾਲ ਕਰਨੀ, ਨਾ ਮੈਂ ਕਿਸੇ ਦੀ ਕਾਲ ਆ ਜਿਹੜੀ ਐਕਸੈਪਟ ਕਰਨੀ। ਯਾਨੀ ਕਿ ਫੋਨ ਨੂੰ ਸਵਿਚ ਆਫ ਕਰਕੇ ਉਹਨੂੰ ਦੂਰ ਹੀ ਰੱਖ ਦਿਓ, ਅਲਮਾਰੀ ਅਲਮੂਰੀ ਦੇ ਵਿੱਚ ਰੱਖ ਦਿਓ ਵੀ ਯਾਰ ਤੁਹਾਨੂੰ ਪਤਾ ਹੀ ਨਾ ਲੱਗੇ ਵੀ ਮੇਰੇ ਕੋਲ ਫੋਨ ਹੈਗਾ। ਕਿਉਂਕਿ ਸਾਰਿਆਂ ਨਾਲੋਂ ਵੱਧ ਜੇ ਬੰਦੇ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਉਹ ਫੋਨ ਤੋਂ ਲੱਗ ਰਹੀਆਂ ਨੇ। ਜੇ ਤੁਸੀਂ 24 ਘੰਟੇ ਆਪਣੇ ਕੋਲ ਫੋਨ ਨਹੀਂ ਰੱਖੋਗੇ ਨਾ, ਤਾਂ ਉਹਦੇ ਤੁਹਾਨੂੰ ਬਹੁਤ ਹੀ ਜ਼ਿਆਦਾ ਨੇ ਜਿਹੜੇ ਉਹ ਬੈਨੀਫਿਟ ਆ ਜਿਹੜੇ ਤੁਹਾਨੂੰ ਉਹ ਮਿਲਣਗੇ। ਸੋ ਇਸ ਕਰਕੇ ਇੱਕ ਦਿਨ ਤੁਸੀਂ ਰੱਖ ਲਓ ਹਫਤੇ 'ਚ, ਤੁਸੀਂ ਫੋਨ ਆ ਜਿਹੜਾ ਉਹ ਯੂਜ਼ ਕਰਨਾ ਨਹੀਂ ਹੈਗਾ, ਤੁਸੀਂ ਬਿਨਾਂ ਫੋਨ ਤੋਂ ਹੀ ਰਹਿਣਾ ਵਾ। ਤੁਸੀਂ ਦੇਖੋਗੇ ਨਾ, ਤੁਸੀਂ ਇੱਕ ਦੋ ਦਿਨ ਤੁਹਾਨੂੰ ਔਖਾ ਹੋਊਗਾ, ਬਾਅਦ 'ਚੋਂ ਤੁਹਾਨੂੰ ਸੌਖਾ ਹੋ ਜਾਏਗਾ, ਤੁਹਾਡੀ ਆਦਤ ਬਣ ਜਾਏਗੀ, ਠੀਕ ਹੈ ਜੀ। ਨੰਬਰ 5 ਤੇ ਹੈਗਾ ਜੀ, ਖਾਣਾ ਖਾਣ ਲੱਗੇ ਜਦੋਂ ਵੀ ਤੁਸੀਂ ਖਾਣਾ ਖਾਣਾ ਨਾ, ਤੁਸੀਂ ਫੋਨ ਆ ਜਿਹੜਾ ਉਹ ਨਹੀਂ ਯੂਜ਼ ਕਰਨਾ ਹੈਗਾ। ਸਾਡੇ ਵਿੱਚੋਂ 90% ਲੋਕ ਇਹੋ ਜਿਹੇ ਨੇ ਜਿਹੜੇ ਖਾਣਾ ਖਾਣ ਲੱਗੇ ਫੋਨ ਦੇਖਦੇ ਨੇ ਤੇ ਨਾਲ ਖਾਂਦੇ ਨੇ। ਕਿਉਂਕਿ ਜਦੋਂ ਅਸੀਂ ਮੋਬਾਈਲ ਫੋਨ ਦੇਖਦੇ ਹਾਂ ਨਾ ਅਤੇ ਖਾਣਾ ਖਾਂਦੇ ਹਾਂ, ਤੇ ਜੋ ਵੀ ਅਸੀਂ ਖਾਣਾ ਖਾਂਦੇ ਹਾਂ ਉਹ ਸਾਡਾ ਮਤਲਬ ਵੀ ਬੋਡੀ ਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਖਾਣਾ ਖਾਂਦੇ ਹਾਂ, ਸਾਡਾ ਜਿਹੜਾ ਮਾਈਂਡ ਕਨੈਕਸ਼ਨ ਆ ਨਾ, ਉਹ ਸਾਰਾ ਫੋਨ ਦੇ ਵਿੱਚ ਹੁੰਦਾ ਵਾ, ਖਾਣੇ ਵੱਲ ਸਾਡਾ ਧਿਆਨ ਨਹੀਂ ਹੁੰਦਾ ਹੈਗਾ। ਖਾਣਾ ਸਾਨੂੰ ਤਾਂ ਲੱਗੇਗਾ ਜੇ ਸਾਡਾ ਮਾਈਂਡ ਕਨੈਕਸ਼ਨ ਖਾਣੇ ਦੇ ਨਾਲ ਬਣੇਗਾ। ਅਸੀਂ ਖਾਣੇ ਦੇ ਨਾਲ ਅਟੈਚਮੈਂਟ ਕਰਨੀ ਅਸੀਂ ਆਪਣੀ। ਜਦੋਂ ਤੱਕ ਸਾਡੀ ਅਟੈਚਮੈਂਟ ਖਾਣੇ ਨਾਲ ਨਹੀਂ ਹੋਊਗੀ, ਉਦੋਂ ਤੱਕ ਸਾਨੂੰ ਖਾਣਾ ਨਹੀਂ ਲੱਗੇਗਾ। ਸੋ ਇਸ ਕਰਕੇ ਮੋਬਾਈਲ ਫੋਨ ਨੂੰ ਪਰਾਂ ਰੱਖ ਦਿਓ ਅੱਧੇ ਘੰਟੇ ਵਾਸਤੇ, ਘੰਟੇ ਵਾਸਤੇ ਵੀ ਮੈਂ ਮੋਬਾਈਲ ਫੋਨ ਨਹੀਂ ਦੇਖਣਾ, ਮੈਂ ਮੋਬਾਈਲ ਫੋਨ ਬਿਨਾਂ ਦੇਖੇ ਹੀ ਖਾਣਾ ਖਾਣਾ ਵਾ। ਅੱਜ ਤੋਂ ਬਾਅਦ ਤੁਸੀਂ ਕਦੇ ਵੀ ਖਾਣਾ ਖਾਣ ਲੱਗੇ ਫੋਨ ਨਹੀਂ ਦੇਖਣਾ ਹੈਗਾ। ਤੇ ਇੱਕ ਸਵੇਰੇ ਉੱਠਣ ਸਾਰ, ਸਾਡੇ ਸਾਰਿਆਂ ਦੀ ਆਦਤ ਆ, ਜਦੋਂ ਵੀ ਅਸੀਂ ਸਵੇਰੇ ਉੱਠਦੇ ਹਾਂ ਨਾ, ਅਸੀਂ ਫੋਨ ਦੇਖਦੇ ਹਾਂ। ਸਵੇਰੇ ਉੱਠਣ ਸਾਰ ਫੋਨ ਨਹੀਂ ਦੇਖਣਾ, ਜਿਹੜਾ ਸਾਡੀ ਹੈਲਥ ਦੇ ਉੱਤੇ, ਸਾਡੇ ਸਰੀਰ ਦੇ ਉੱਤੇ ਸਭ ਤੋਂ ਮਾੜਾ ਪ੍ਰਭਾਵ ਪੈਂਦਾ ਵਾ ਜਦੋਂ ਅਸੀਂ ਸਵੇਰੇ ਉੱਠ ਕੇ ਆਪਣਾ ਮੋਬਾਈਲ ਫੋਨ ਦੇਖਦੇ ਹਾਂ, ਕਿਉਂਕਿ ਅਸੀਂ ਸਵੇਰੇ ਫਰੈਸ਼ ਹੁੰਦੇ ਹਾਂ, ਸਾਡੀ ਬੋਡੀ ਬਹੁਤ ਵਧੀਆ ਹੁੰਦੀ ਹੈ। ਜਦੋਂ ਅਸੀਂ ਸਵੇਰੇ ਉੱਠ ਕੇ ਫੋਨ ਦੇਖਦੇ ਹਾਂ, ਜਦੋਂ ਅਸੀਂ ਉਹਦੀ ਸਕਰੀਨ ਖੋਲ੍ਹਦੇ ਹਾਂ ਤੇ ਉਹਦੀ ਜਿਹੜੀ ਲਾਈਟ ਆ, ਜਿਹੜੀ ਉਹਦੀ ਕਿਰਨਾਂ ਨੇ, ਉਹ ਸਿੱਧੀਆਂ ਸਾਡੀ ਅੱਖਾਂ ਦੇ ਵਿੱਚ ਵੱਜਦੀ ਹੈ, ਜਿਹਦੇ ਨਾਲ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਪਰ ਸਾਨੂੰ ਹਜੇ ਪਤਾ ਨਹੀਂ ਲੱਗਦਾ ਹੈਗਾ। ਜਿੱਦਾਂ ਜਿੱਦਾਂ ਸਾਡੀ ਉਮਰ ਲੰਘਦੀ ਜਾਊਗੀ, ਸਾਨੂੰ ਉਹ ਇਫੈਕਟ ਸਾਨੂੰ ਉਦੋਂ ਪਤਾ ਲੱਗੂਗਾ। ਸੋ ਇਸ ਕਰਕੇ ਸਵੇਰੇ ਉੱਠਣ ਸਾਰ ਕਦੇ ਵੀ ਮੋਬਾਈਲ ਫੋਨ ਨਾ ਦੇਖੋ 1 ਘੰਟਾ ਘੱਟੋ ਘੱਟ। ਸਵੇਰੇ ਉੱਠਣ ਸਾਰ ਜੋ ਵੀ ਤੁਸੀਂ ਆਪਣਾ ਕਰਦੇ ਹੋ, ਪਾਣੀ ਵਗੈਰਾ ਪੀਂਦੇ ਹੋ ਨਾ, ਫਰੈਸ਼ ਵਗੈਰਾ ਹੁੰਦੇ ਹੋ, ਹੋ ਕੇ ਸਾਰੇ ਕੰਮ ਕੁੰਮ ਕਰਕੇ ਫਿਰ ਹੀ ਫੋਨ ਦੇਖੋ। ਜਦੋਂ 1 ਘੰਟਾ ਲੰਘ ਜੇ, ਯਾਨੀ ਕਿ ਸਵੇਰੇ ਉੱਠਣ ਸਾਰ ਤੁਸੀਂ ਮੋਬਾਈਲ ਫੋਨ ਦੀ ਜਗ੍ਹਾ ਤੇ ਤੁਸੀਂ ਆਪਣੀ ਅੱਖਾਂ ਨੂੰ, ਮਤਲਬ ਜੇ ਤੁਹਾਡੇ ਬਾਹਰ ਗਰੀਨਰੀ ਲੱਗੀ ਹੋਈ ਹੈ, ਗਰੀਨਰੀ ਵਾਲਾ ਦੇਖੋ, ਆਸਮਾਨ ਵੱਲ ਦੇਖੋ, ਸਾਈਡਾਂ ਦੇ ਉੱਤੇ ਦੇਖੋ, ਆਲੇ ਦੁਆਲੇ ਦੇਖੋ, ਹਨਾ, ਉਹ ਚੀਜ਼ਾਂ ਦਿਖਾਓ ਅੱਖਾਂ ਨੂੰ, ਹਨਾ, ਤਾਂ ਜੋ ਆਲੇ ਦੁਆਲੇ ਦਾ ਮਾਹੌਲ ਦੇਖ ਕੇ ਤੁਹਾਡੀ ਅੱਖਾਂ ਨੇ ਜਿਹੜੀਆਂ ਰੀਫਰੈਸ਼ ਹੋ ਜਾਣ, ਵਧੀਆ ਹੋ ਜਾਣ, ਯਾਨੀ ਕਿ ਮੋਬਾਈਲ ਫੋਨ ਨਾ ਦਿਖਾਓ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜੀ, ਹਮੇਸ਼ਾ ਘੱਟ ਤੇ ਹੈਲਦੀ ਖਾਓ, ਹਨਾ। ਹਮੇਸ਼ਾ ਇਹ ਨਹੀਂ ਹੈਗਾ ਵੀ ਅਸੀਂ ਪਲੇਟ ਭਰ ਕੇ ਖਾ ਲਈਏ, ਰੱਜ ਕੇ ਖਾ ਲਈਏ, ਨਹੀਂ। ਹਮੇਸ਼ਾ ਥੋੜ੍ਹਾ ਖਾਣ ਦੀ ਕੋਸ਼ਿਸ਼ ਕਰੋ, ਹੈਲਦੀ ਖਾਓ, ਜੰਕ ਫੂਡ ਨਾ ਖਾਓ, ਤਲੀਆਂ ਚੀਜ਼ਾਂ ਨਾ ਖਾਓ, ਠੀਕ ਆ ਜੀ, ਸ਼ੂਗਰ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਨਾ ਖਾਓ, ਡੱਬਾ ਬੰਦ ਚੀਜ਼ਾਂ ਨੇ ਜਿਹੜੀਆਂ ਉਹ ਤੁਸੀਂ ਨਾ ਖਾਓ। ਸੋ ਹਮੇਸ਼ਾ ਘੱਟ ਖਾਣ ਦੀ ਕੋਸ਼ਿਸ਼ ਕਰੋ, ਹੈਲਦੀ ਖਾਣ ਦੀ ਕੋਸ਼ਿਸ਼ ਕਰੋ। ਅਸੀਂ ਲੋਕ ਪਤਾ ਕੀ ਕਰਦੇ ਹਾਂ, ਅਸੀਂ ਖਾਣ ਲਈ ਜਿਉਂਦੇ ਹਾਂ, ਅਸੀਂ ਜਿਊਣ ਲਈ ਥੋੜ੍ਹੀ ਖਾਂਦੇ ਹਾਂ, ਜਦ ਕਿ ਅਸੀਂ ਜਿਊਣ ਲਈ ਖਾਣਾ ਵਾ, ਨਾ ਕਿ ਖਾਣ ਲਈ ਜਿਊਣਾ ਹੈਗਾ, ਹਨਾ। ਸੋ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਵੀ ਯਾਰ ਅਸੀਂ ਘੱਟ ਖਾਣਾ ਤੇ ਹੈਲਦੀ ਖਾਣਾ ਜਿੰਨਾ ਵੀ ਖਾਣਾ ਵਾ ਅਸੀਂ, ਤਾਂ ਜੋ ਜਿਹੜਾ ਸਾਡਾ ਸਰੀਰ ਆ ਫਿੱਟ ਰਵੇ, ਠੀਕ ਰਵੇ ਤੇ ਤੰਦਰੁਸਤ ਰਵੇ ਤੇ ਅਸੀਂ ਬਿਮਾਰੀਆਂ ਤੋਂ ਬਚ ਸਕੀਏ ਜੀ। ਸੋ ਇਹ 6 ਆਦਤਾਂ ਨੇ, ਅਗਰ ਤੁਸੀਂ ਇਹ 6 ਆਦਤਾਂ ਨੂੰ ਤੁਸੀਂ ਅੱਜ ਤੋਂ ਹੀ ਤੁਸੀਂ ਅਪਣਾ ਲਓਗੇ ਨਾ, ਆਪਣੀ ਲਾਈਫ ਦੇ ਵਿੱਚ ਅਪਲਾਈ ਕਰਨੀ ਸ਼ੁਰੂ ਕਰ ਦਿਓ, ਤੁਸੀਂ ਖੁਦ ਦੇਖਿਓ ਯਾਰ ਤੁਹਾਡੀ ਜ਼ਿੰਦਗੀ ਆ ਦੇਖੋ ਆਪਣੇ ਆਪ ਹੀ ਬਦਲ ਜੇਗੀ, ਕਿਉਂਕਿ ਇਹ 6 ਗੱਲਾਂ ਨੂੰ ਮੈਂ ਖੁਦ ਆਪਣੀ ਲਾਈਫ ਦੇ ਵਿੱਚ ਫੋਲੋ ਕਰਦਾ ਵਾਂ, ਅਪਣਾਉਣਾ ਇਹ ਗੱਲਾਂ ਨੂੰ, ਮੇਰੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਆਇਆ ਵਾ। ਜੇ ਮੇਰੀ ਲਾਈਫ ਚੇਂਜ ਹੋ ਸਕਦੀ ਆ ਤਾਂ ਤੁਹਾਡੀ ਵੀ 101% ਹੋਏਗੀ ਹੀ ਹੋਏਗੀ। ਸੋ ਪਲੀਜ਼ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਨੇ, ਪਲੀਜ਼ ਆਪਣੀ ਜ਼ਿੰਦਗੀ ਦੇ ਵਿੱਚ ਇਹ 6 ਗੱਲਾਂ ਨੇ ਜਿਹੜੀਆਂ, ਇਹਨਾਂ ਨੂੰ ਜ਼ਰੂਰ ਅਪਲਾਈ ਕਰਕੇ ਦੇਖੋ, ਇਹਨਾਂ ਨੂੰ ਜ਼ਰੂਰ ਫੋਲੋ ਕਰੋ, ਦੇਖੋ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਹੀ ਜਲਦੀ ਆ ਜਿਹੜੀ ਉਹ ਬਦਲ ਜੇਗੀ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।